ਦੇ ਬਿਜਲੀ ਦੇ ਉਪਕਰਨ ਸੜ ਗਏ ਤੇ ਲੱਖਾਂ ਦਾ ਨੁਕਸਾਨ ਹੋ ਗਿਆ।
ਆਵਾਜ਼ ਘੱਟ ਕਰੀ।
ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਮੁਹੱਲੇ ਵਿੱਚ ਰਹਿਣ ਵਾਲੇ ਪੰਨਾ ਲਾਲ ਦੇ ਘਰ ਵਿੱਚ ਕਾਫੀ ਨੁਕਸਾਨ ਹੋਇਆ ਹੈ ਅਤੇ ਉਹਨਾਂ ਦੇ ਘਰ ਦੀਆਂ ਦੀਵਾਰਾਂ ਵਿੱਚ ਵੀ ਪਾੜ ਪੈ ਗਏ ਹਨ, ਜਦਕਿ ਕਈ ਹੋਰ ਤਰ੍ਹਾਂ ਦੇ ਬਿਜਲੀ ਦੇ ਉਪਕਰਨ ਤੇ ਵਾਇਰਿੰਗ ਵੀ ਸੜ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੀ ਹੋਈ ਪੰਨਾ ਲਾਲ ਨੇ ਦੱਸਿਆ ਕਿ ਉਹ ਅਤੇ ਉਸ ਦਾ ਪਰਿਵਾਰ ਘਰ 'ਚ ਹੀ ਮੌਜੂਦ ਸਨ ਕਿ ਇੱਕਦਮ ਅਸਮਾਨ 'ਚੋਂ ਬਿਜਲੀ ਚਮਕੀ ਤੇ ਉਹਨਾਂ ਦੇ ਘਰ 'ਚ ਜਿਵੇਂ ਇੱਕ ਵੱਡਾ ਧਮਾਕਾ ਹੋਇਆ ਅਤੇ ਜਿਸ ਨਾਲ ਉਹਨਾਂ ਦੇ ਘਰ ਦੀ ਲਾਈਟ ਵੀ ਬੰਦ ਹੋ ਗਈ ਅਤੇ ਸਾਰੀ ਬਿਜਲੀ ਦੀ ਵਾਇਰਿੰਗ ਤਾਂ ਸੜ ਹੀ ਗਈ, ਉਸ ਦੇ ਨਾਲ ਹੀ ਘਰ ਵਿੱਚ ਸਾਰਾ ਮਹਿੰਗਾ ਸਾਮਾਨ ਜਿਵੇਂ ਕਿ ਟੀਵੀ, ਇਨਵਰਟਰ ਆਦਿ ਹੋਰ ਸਾਮਾਨ ਲਗਭਗ ਬਿਲਕੁਲ ਨਸ਼ਟ ਹੋ ਗਿਆ। ਉਹਨਾਂ ਦੱਸਿਆ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਹੋਇਆ ਹੈ। ਉੱਥੇ ਹੀ ਮੁਹੱਲੇ ਦੀਆਂ ਔਰਤਾਂ ਨੇ ਦੱਸਿਆ ਕਿ ਮੁਹੱਲੇ ਦੇ ਲਗਭਗ 7 ਘਰਾਂ ਦਾ ਨੁਕਸਾਨ ਹੋਇਆ ਹੈ ਅਤੇ ਕਿਸੇ ਦੀ LED, ਕਿਸੇ ਦਾ ਇਨਵਰਟਰ ਤੇ ਕਈਆਂ ਦੇ ਤਾਂ ਬਿਜਲੀ ਦੇ ਮੀਟਰ ਤੱਕ ਸੜ ਗਏ ਹਨ। ਉਹਨਾਂ ਦੱਸਿਆ ਕਿ ਲੱਖਾਂ ਦਾ ਨੁਕਸਾਨ ਹੋਇਆ ਹੈ। ਬਾਈਟ।
ਪੰਨਾ ਲਾਲ ਮੇਰਾ ਨਾਂ ਜੀ, ਮੈਂ ਪੁਰਾਣਾ ਬਾਜ਼ਾਰ ਬੈਲਾਂ ਵਾਲੀ ਗਲੀ 'ਚ।
ਕੀ ਘਟਨਾ ਵਾਪਰੀ ਹੈ ਜੀ?
ਘਟੀ ਆ ਵੀ ਇਹ ਮੈਂ ਲੰਮੇ ਪਏ ਦਾ ਸੀ ਘਰ, ਮੈਂ ਘਰ ਮੌਜੂਦ ਹੈਗਾ ਸੀਗਾ ਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਤੇ ਉਹਦੇ ਨਾਲ ਧਮਾਕਾ ਹੋਇਆ ਵਾ। ਧਮਾਕਾ ਹੋਣ ਦੇ ਕਾਰਨ ਫਿਰ ਇਹ ਜਿਹੜਾ ਨਾ ਥੋੜ੍ਹਾ ਨੁਕਸਾਨ ਹੋਇਆ ਬੜਾ।
ਇਹ ਅਸਮਾਨੀ ਬਿਜਲੀ ਪਈ ਹੈ?
ਅਸਮਾਨੀ ਬਿਜਲੀ ਪਈ ਹੈ।
ਤੇ ਕੀ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਹੋਇਆ, LCD ਟੁੱਟ ਗਈ ਆ, ਇਨਵੇਟਰ ਟੁੱਟ ਗਿਆ, ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਵਾਇਰਿੰਗ ਆ ਜਿਹੜੀ ਸਭ ਜਿਹੜੀ ਆ ਸਭ ਉੱਡ ਗਈ ਆ, ਉੱਡ ਗਈ, ਸਭ ਹੋ ਗਈ ਆ, ਵਿੱਚੋਂ ਹੀ ਨਿਕਲ ਆਈ ਬਾਹਰ, ਨਸ਼ਟ ਹੋ ਗਈ ਆ।
ਇਹ ਅਚਾਨਕ ਹੋ ਗਿਆ ਸਾਰਾ ਕੁਝ ਜਾਂ ਤੁਸੀਂ ਜਦੋਂ ਹੋਇਆ ਘਰ ਸੀਗੇ?
ਹਾਂ, ਅਚਾਨਕ ਹੀ ਹੋ ਗਿਆ, ਯਕਦਮ ਹੀ ਹੋ ਗਿਆ ਧਮਾਕਾ ਹੋਇਆ ਜਰਾ ਤੇ ਉਹਦੇ ਨਾਲ ਇਹ ਘਟਨਾ ਜਿਹੜੀ ਆ ਵਾਪਰੀ।
ਇਹਦੇ ਨਾਲ ਕਿਸੇ ਫੈਮਿਲੀ ਮੈਂਬਰ ਦਾ ਨੁਕਸਾਨ ਨਹੀਂ ਹੋਇਆ?
ਨਹੀਂ, ਨੁਕਸਾਨ ਨਹੀਂ ਹੋਇਆ ਕੋਈ, ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਹੋਇਆ, ਉੱਦਾਂ ਵੈਸੇ ਘਰ ਦਾ ਜਿਹੜਾ ਨੁਕਸਾਨ ਹੋਇਆ ਵਾ।
ਘਰ ਦੇ ਲਾਗੇ ਹੋਰ ਵੀ ਕਿਸੇ ਦਾ ਨੁਕਸਾਨ ਹੋਇਆ?
ਹਾਂ, ਗਲੀ 'ਚ ਹੋਇਆ ਵਾ।
ਕੀ ਹੋਇਆ ਨਾ?
ਉਹਨਾਂ ਦੀ ਮੇਰੇ ਖਿਆਲ LCD, inverter ਵਗੈਰਾ ਹੋਏ ਨੇ ਉਹਨਾਂ ਦੇ।
ਠੀਕ ਹੈ।
ਹਾਂਜੀ।
ਬਿਜਲੀ ਪੈਣ ਨਾਲ ਸਾਡੇ ਮਹੱਲੇ ਦਾ, ਪੂਰੇ ਮਹੱਲੇ ਦਾ ਨੁਕਸਾਨ ਬੜਾ ਹੋਇਆ ਹੈ। ਮੀਟਰ ਸੜ ਗਏ ਹੈ, ਦੀਵਾਰਾਂ ਟੁੱਟ ਕੇ ਬਾਹਰ ਆ ਗਈਆਂ, ਹੋਰ ਇਨਵੇਟਰ ਫਟ ਗਏ ਹੈ। ਕਿੰਨਾ ਸਾਰੇ 7-8 ਘਰਾਂ ਦਾ ਨੁਕਸਾਨ ਹੋ ਗਿਆ ਬੜਾ ਜ਼ਿਆਦਾ।
ਕੀ ਕੀ ਹੋਰ ਨੁਕਸਾਨ ਹੋਇਆ?
LCD ਫਟ ਗਈ ਹੈ, ਮੀਟਰ ਸੜ ਗਏ, ਇਨਵੇਟਰ ਬਲਾਸਟ ਹੋ ਗਏ ਹੈ।
ਕਿੰਨਾ ਕੁ ਟੋਟਲ ਲੱਗਦਾ ਨੁਕਸਾਨ ਹੋਇਆ ਹੋਵੇਗਾ?
70-80 ਹਜ਼ਾਰ ਤੱਕ ਤਾਂ ਹੋ ਹੀ ਗਿਆ ਦਾ ਹੈਗਾ। ਪ੍ਰੈਸ ਵੀ ਸੜ ਗਿਆ, ਮਤਲਬ ਪਲੱਗ ਵਗੈਰਾ ਸਾਰੇ ਬਾਹਰ ਨੂੰ ਆ ਗਿਆ, ਹੋਲਡਰ ਵਗੈਰਾ ਸਾਰੇ ਟੁੱਟ ਗਏ ਹੋਏ ਹੈਗੇ ਆ।
ਕੁੱਲ ਕਿੰਨੇ ਘਰ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ?
ਸੱਤ ਘਰਾਂ ਦਾ।
ਸੱਤ ਅੱਠ ਤਾਂ ਹੈਗੇ ਹੀ ਹੈਗੇ ਜਿਨ੍ਹਾਂ ਦਾ ਨੁਕਸਾਨ ਹੋਇਆ।
ਇਹ ਅਸਮਾਨੀ ਬਿਜਲੀ ਡਿੱਗੀ ਹੈ?
ਹਾਂਜੀ।
ਹਾਂਜੀ।
ਕਿਹੜਾ ਮਹੱਲਾ ਪੈਂਦਾ ਜੀ ਇਹ?
ਬੈਲਾਂ ਵਾਲੀ ਗਲੀ।
ਬਸ।